ੴ ਸਤਿਗੁਰ ਪ੍ਰਸਾਦਿ ਪਾਇ ਚਾਇਦੇ ਸੁਣੀ ਕਬੇ ਬਾਈ ਬੇਂਤੀ ਜੋ ਬਾਈ ਅਮਰੀ ਕਰੋ ਹਾ ਦੇਰਿ ਛਾ ਪੂਰਨ ਹੋਇ ਚਿਤ ਕੇ ਛਾ ਤਮ ਚਨਮ ਰੈ ਮਾਰਾ ਕੜਾ ਜਾਣ ਕਰੋ ਪ੍ਰਤੀ ਪਾਰ ਅਮਰੇ ਜੇ ਸੁਭੈ ਤੁਮ ਕਾਓ ਆਵਾ ਬਾਦ ਮਹਿ ਬਚਾਓ ਸੁਖੀ ਬਸੈ ਮੋਰੋ ਪਰਵਾਰਾ ਸੇਵਕ ਸਿਖ ਸਬਾ ਕਰਤਾਰਾ ਪੂਰ ਚਣ ਜਗ ਕਰ ਬੈ ਕਰੀਐ ਸਭ ਅਨਕਵਾਦ ਸੰਗਰੀਆ ਪੂਰਨ ਹੋਏ ਹਮਾਰੀ ਆਸਾ ਤੋਰ ਪਜਣ ਕੀ ਰਹੇ ਪਿਆਸਾਤ ਮੈਂ ਛੜ ਘੁਰਨਾ ਧਿਆਉ ਜੋ ਪ੍ਰਚਾਸ ਤੁਮ ਤੇ ਪਾਉ

रणका सब लोग सवारे नमस्कार है ताए महाराज रणका सुक्त बनायो देव दज जस न बुजायो आनन ते के अवतार सु गुरु संजियो हो मारे नमस्कारत से कह मारे सकल प्रजा दिने आप सवारे शिव कण को शिव वंश बदीयो सदन को कोलो वदकीयो काट काट के अंतर की जानत भले उभरे की पीर पहचान चींडी ते कुत्र सोला सब पर कृपा दिस कर होला संतन रूप पाए तेज की सु पाए साधन कसुकी ਵੇਖੇ ਕਿ ਪੀਰ ਬਿਛਾਨੇ ਘਟ ਘਟ ਕੇ ਵਟ ਵਟ ਕੀ ਜਾਣੇ ਜਲ ਦਰਖ ਕਰਾ ਕਰ ਤਾਰਾ ਪਜਰ ਕਰ ਸਭ ਤੇ ਹੈ ਪਰ ਜਬਾ ਕਰਤ ਕਰ ਦੋ ਕਬ ਹੋ ਤੁਮ ਮੈਂ ਮਿਲਤ ਦੇ ਦਰ ਸਭ ਹੂੰ ਕਹਤੇ ਬਰ ਸਿਰ ਸਭ ਤਾਰੇ ਆਪ ਹੀ ਆਪਣੀ ਬੋਲਿਓ ਚਾਰੇ ਤੁਮ ਸਭ ਤੇਰਾ ਤਨ ਨਾਲ ਜਾਣਤ ਪੇਦ ਪੇਦੇ ਰਿਆਲ ਨਰੰਕਾਨ ਨਰਮਕਾਨ ਲੰਬੇ ਆਦਰੀ ਨਾ ਦੇ ਸੰਭ ਤਾਕਾ ਮੂੜ ਚਾਰਤ ਬੇਦਾ ਜਾਕੋ ਪੇ ਨਾ ਭਾਵਤ ਬੇਦਾ ਠਾਕੁਰ ਕਿਰਪਾਨ ਮਾਨਤ ਮਹਾਮੁਨੀ ਕਛੁ ਭੇਦ ਨਾ ਜਾਣਤ ਮਹਾਂਦੇਵ ਕੋ ਕਹਿ ਸਦਾ ਸਿਰਿ ਨਿਰੰਕਾਰ ਕਛੁ ਵਿਗਰਹਿ ਭਿਵ ਆਪਿ ਆਪਣੀ ਬੁਧਿ ਹੈ ਜੇਤੀ ਵਰਨਤ ਭਿੰਨ ਭਿੰਨ ਤਿਸ ਤੇਤੀ ਤੁਮਰਾ ਲਖਨ ਨ ਜਾਇ ਪਸਾਰ ਕਹਿ ਵਿਚਿ ਸਦਾ ਪ੍ਰਥਮ ਸੰਸਾਰ ਏਕੇ ਰੂਪ ਨੂ ਸਰੂਪਾਰੰ ਕਿ ਪੂਰਾ ਕਹਿ ਭੂਪਾ ਅੰਦਰ ਜੀ ਰਸ ਤਿਰ ਕੇ ਨਿਤ ਕੋ ਕਾਲ ਬਹੁ ਰਾਇ ਦੇਨੀ ਕਹੂ ਕੋ ਰਾਜਾ ਹੈ ਬੈਠਾ ਕੌਣ ਸੰਤ ਕੋ ਸੰਗਤਿ ਕੇਠਾ ਸਗਰੇ ਸੇ ਦਿਖਾਏ ਜੰਬਵਾਰ ਜੁਗਾਰ ਸਰੂਪ ਸੰਭਵ ਵਰਛਾ ਮੇਰੀ ਤੁਮ ਕਰੋ ਜੇ ਕੀ ਵਾਰ ਸੇ ਕਸ ਕਰੋ ਦੂਸਰੇ ਤੇ ਅਦਵਰ ਤਪਾਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਤੂ ਸਸਰ ਨਹੀਂ ਪਰੇ ਤਨ ਕਾ ਦੁਸ ਦੁਖ ਹੋਆ ਮਰੇ ਪੁਰਖ ਚਣ ਪਗ ਭਰੇ ਤੇ ਹਾਰੇ ਤਨ ਕਾ ਤੁਮ ਸੰਗੜ ਸਭ ਟਾਰੇ ਜੋ ਕਲ ਕੋਇ ਕੀ ਭਾਰਤਿ ਆਹੇ ਤਾਕੇ ਕਾਲ ਨਿਕਟ ਨਾ ਆਹੇ ਰਚਾ ਹੋਇ ਤਾ ਸਭ ਕਾਲਾ ਦੂਸਰੇ ਸਰੇ ਤਤਕਾਲਾ ਕਿਰਪਾ ਦ੍ਰਿਸ਼ ਸੰਜਾਣੇ ਰਹੋ ਤਾਂ ਕਿ ਤਾਪ ਤਨ ਕਮ ਹਰੋ ਰਿਧ ਸਿਧ ਕਰਮ ਸੁਭ ਹੋਇ ਦ੍ਰਿਸ਼ ਸਾਸ ਸਕੇ ਨਾ ਕੋਈ ਏਕ ਵਾਰ ਜਿਤ ਮੈਂ ਸਮਾਰਾ ਕਾਲ ਪਾਸਿ ਕਾਇ ਉਬਾਰਾ ਜਿਨਰ ਨਾਮ ਤੇ ਹਰੋ ਕਹਾ ਦਾਰਿ ਦਿਸ ਦੋ ਤੇ ਰਹਾ ਖੜਗ ਕੇਤ ਮੈਂ ਸਰਨ ਤੇ ਹਾਰੀ ਆਪ ਹਰ ਦਿਲ ਹੋ ਬਾਰੀ ਸਰਬ ਤੋਰ ਮਹੋ ਸੁਹਾਇ ਦਿਸ ਦੋ ਉਤਲ ਹੋ ਬਚਾਈ ਖੜਗ ਕੇਤ ਮੈਂ ਸਰਨ ਤੇ ਹਾਰੀ ਆਪ ਹਰ ਦਿਲ ਹੋ ਬਾਰੀ ਸਰਬ ਤੋਰ ਮਹੋ ਸੁਹਾਇ ਦਿਸ ਦੋ ਉਤਲ ਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ